ਨੰਗ ਨਾਨਕੇ, ਮੇਰੇ ਗੰਦੇ ਨਾਨਕੇ, ਨਾਨਕੇ ਨਾਨਕੇ ਨਾ ਜਾਇਓ ਕਦੇ। ਛੁੱਟੀਆਂ ਮਸਾਂ ਆਉਂਦੀਆਂ ਨੇ ਖੇਡਣ ਨੂੰ, ਆਪ ਕੰਮ ਲਾ ਦਿੰਦੇ ਨੇ, ਨੌਕਰ ਸਮਝਦੇ ਨੇ ਨਿਆਣਿਆਂ ਨੂੰ ਤਾਂ। ਨਾਨਕੇ ਨਾ ਜਾਇਓ ਕਦੇ।
ਉਹ ਕੋਈ ਗੱਲ ਨਹੀਂ, ਪੁੱਛ ਲੈਂਦੇ ਆਪਾਂ ਸਾਈਕਲ ਸੁਕਲ ਤੇ ਤੈਨੂੰ ਅੱਜ ਨਾਨਕੇ ਛੱਡ ਕੇ ਹੀ ਆਉਣਾ, ਠੀਕ ਹੈ? ਉਹ ਵੀਰੇ ਘਰੇ ਆ
ਕੋਈ ਨਹੀਂ ਹੈਗਾ ਘਰੇ, ਇਕੱਲਾ ਮੈਂ ਹੀ ਆ ਉਰੇ।
ਹੈਂ? ਗੁੱਸੇ 'ਚ ਲੱਗਦਾ ਹਨਾ। ਚੱਲ ਆਪਾਂ ਨੂੰ ਕੋਈ, ਆਪਾਂ ਨੇ ਤਾਂ ਸਾਈਕਲ ਹੀ ਲੈਣਾ ਹੈ, ਤੈਨੂੰ ਨਾਨਕੇ ਛੱਡ ਕੇ ਆਉਣਾ। ਚੱਲ ਆਇਆ ਪੁੱਛੀਏ। ਆ ਜਾ, ਆ ਜਾ। ਓਹੋ, ਕੀ ਗੱਲ ਆ ਪੁੱਤ? ਉਹ ਕੀ ਗੱਲ ਯਾਰ?
ਉਹ ਤੂੰ ਕੰਮ ਦੱਸ, ਕੰਮ ਕੀ ਆ? ਗੁੱਸੇ 'ਚ ਤਾਂ ਮੈਂ ਬਹੁਤ ਆ, ਕਿਤੇ ਤੁਹਾਡੇ ਤੇ ਹੀ ਉਤਰ ਜੇ।
ਚੀਜ਼ ਲੈ ਲੈਣੇ ਆਪਾਂ ਆਪਾਂ ਨੂੰ ਹਨਾ, ਪਤਾ ਤੈਨੂੰ ਨਾਨਕੇ ਨਹੀਂ ਜਾਣਾ ਹੋਵੇ। ਅੱਛਾ, ਥੋੜਾ ਸਾਈਕਲ ਘਰੇ ਆ? ਸਾਈਕਲ
ਹਾਂ ਹਾਂ ਘਰਾ।
ਸਾਈਕਲ ਲੈ ਕੇ ਜਾਣਾ ਸੀ ਥੋੜਾ ਜਿਹਾ।
ਕੀ ਕਰਨਾ?
ਉਹ ਕੁਛ ਨਹੀਂ, ਇਹਨੂੰ ਨਾਨਕੇ ਛੱਡ ਕੇ ਆਉਣਾ।
ਨਹੀਂ ਨਹੀਂ, ਜੋ ਬਾਗਾ ਲੰਘ ਜੋ ਤੋਂ, ਜਿਹੜੇ ਪੈਰੀਆਂ ਆ ਮੁੜ ਜੋ।
ਡੈਡੀ, ਮੈਂ ਤਾਂ ਨਾਨਕੇ ਜਾਣਾ, ਭਾਵੇਂ ਕਿਸੇ ਹੋਰ ਦਾ ਸਾਈਕਲ ਲੈ ਜਾਓ, ਅੱਜ ਤਾਂ ਮੈਂ ਨਾਨਕੇ ਜਾ ਕੇ ਰਹੂੰ।
ਉਹ ਰਹਿਣ ਦੇ, ਤੈਨੂੰ ਪਤਾ ਕਿੰਨੇ ਜ਼ਹਿਰੀਲੇ ਹੁੰਦੇ ਨੇ ਨਾਨਕੇ। ਨਾਨਕੇ ਨਾ ਜਾਈਂ, ਉੱਥੋਂ ਹੀ ਆਇਆ, ਦੇਖ ਲੈ ਬੈਗ ਤਾਂ ਹੀ ਗੁੱਸੇ ਨਾਲ ਭਰਿਆ ਵਾ। ਬਹੁਤ ਹਰਾਮੀ ਹੁੰਦੇ ਨੇ ਨਾਨਕੇ, ਰਹਿਣ ਦੇ ਤੂੰ।
ਉਹ ਹੋਇਆ ਕੀ?
ਬੈਠ ਜਾ, ਬੈਠ ਜਾ ਤਾਇਆ, ਤੈਨੂੰ ਮੈਂ ਬਹਿ ਕੇ ਦੱਸਦਾ ਕਹਾਣੀ।
ਬਹਿ ਜਾ, ਹੋਇਆ ਬਹਿ ਜਾ, ਬਹਿ ਜਾ।
ਮੈਂ ਗਿਆ ਤਾਂ ਨਾਨਕੇ, ਉੱਥੇ ਮੈਂ ਛੁੱਟੀਆਂ ਕੱਟਣ ਗਿਆ ਤੇ ਵੀ ਚੱਲ ਖੇਡੂੰਗਾ, ਕੁਛ ਕਰੂੰਗਾ।
ਹਾਂ। ਹਾਂ।
ਉੱਥੇ ਮੈਨੂੰ ਕੰਮ ਲਾ ਲਿਆ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਫੇਰ ਕੀ ਆ, ਕੰਮ ਤਾਂ ਆਪਾਂ ਘਰੇ ਵੀ ਕਰਦੇ ਹਾਂ, ਫਿਰ ਉਹ ਉੱਥੇ ਕਰ ਲਿਆ ਥੋੜਾ ਜਿਹਾ।
ਉਹ ਜੇ ਕੰਮ ਉਰੇ ਕਰਨਾ ਹੁੰਦਾ ਮੈਂ ਉੱਥੇ ਕਾਹਤੇ ਗਿਆ ਤੀ? ਉੱਥੇ ਚਾਰ ਦਿਨ ਸਕੂਨ ਦੇ ਕੱਟਾਂਗੇ। ਮੇਰੇ ਮਾਮੇ ਦੀ ਇੱਕ ਹੋਰ ਕਰਤੂਤ ਸੁਣ ਲਾ। ਮੈਂ ਗਿਆ, ਦੂਏ ਦਿਨ ਭਈਆ ਭਜਾਤਾ ਵੀ ਹੁਣ ਨਜ਼ਾਰੇ ਲਵਾਂਗੇ, ਬਸ ਫ੍ਰੀ ਦਾ ਨੌਕਰ ਆ ਗਿਆ।
ਉਹ ਕੁਛ ਨਹੀਂ ਹੁੰਦਾ, ਕੋਈ ਗਲਤੀ ਕਰਤੀ ਹੋਊਗੀ ਉਹਨੇ ਭਜਾਤਾ।
ਨਹੀਂ, ਕੀ ਗਲਤੀ ਕਰਨੀ ਤਾਂ ਭਈਆ ਸਾਊ ਬਹੁਤ ਸੀ, ਉਹ ਜਾਣ ਕੇ ਮੈਨੂੰ ਪਤਾ ਉਹਨਾਂ ਦਾ।
ਉਹ ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ ਪੁੱਤ, ਮੈਂ ਗਿਆ ਯਾਰ ਤੇਰੇ ਨਾਨਕੇ, ਤੇਰੇ ਡੈਡੀ ਦੀ ਬਰਾਤ ਲੈ ਕੇ ਗਏ ਤੇ ਅਸੀਂ।
ਉਹ ਮੈਂ ਤਾਂ ਆਪਣੇ ਡੈਡੀ ਦੇ ਹੈਰਾਨ ਆ ਵੀ ਉੱਥੇ ਬਰਾਤ ਲੈ ਕੇ ਕਿਵੇਂ ਭੱਗ ਗਿਆ, ਉੱਥੇ ਤਾਂ ਬੰਦਾ ਕੱਲਾ ਨਾ ਜਾਵੇ ਕਦੇ।
ਓਹੋ, ਉਹ ਵਧੀਆ ਨਾਨਕੇ ਆ ਤੇਰੇ।
ਉਹ ਨਹੀਂ ਨਹੀਂ, ਕਿਸੇ ਦੇ ਨਹੀਂ ਵਧੀਆ ਨਾਨਕੇ। ਉਹ ਤੂੰ ਰਹਿਣ ਦੇ ਕਿਤੇ ਨਾਨਕੇ ਜਾਣ ਨੂੰ, ਬਹੁਤ ਜ਼ਹਿਰੀਲੇ ਨੇ, ਕੋਬਰੇ ਸੱਪ ਜਿੰਨਾ ਜ਼ਹਿਰ ਆ, ਦੁੱਗਣਾ ਹੀ ਹੋਣਾ, ਘੱਟ ਨਹੀਂ ਹੁੰਦਾ। ਐ ਉਹ ਖੜਾ ਪੁੱਤ ਤੇ ਸਾਈਕਲ, ਜਾਣਾ ਹੀ ਆ ਨਾਨਕੇ, ਚੱਲ ਜੇ ਨਾ ਭੱਜ ਕੇ ਆਇਆ ਨੌ ਬਦਲਦੀ।
ਉਹ ਨਹੀਂ ਨਹੀਂ, ਛੱਡ ਕੇ ਆਉਂਗੇ ਨਾਨਕੇ, ਜਾਉਂਗੇ ਅਸੀਂ ਨਾਨਕੇ।
ਉਹ ਕਹਿ ਤਾਂ ਰਿਹਾ ਮੈਂ ਵੀ ਉਹ ਖੜਾ ਸਾਈਕਲ ਲੈ ਜਾ, ਭੱਜ ਕੇ ਆਊਗਾ ਉਹ।
ਮੈਂ ਨਹੀਂ ਆਂਦਾ ਨਾਨਕੇ, ਮੇਰੇ ਨਾਨਕੇ ਵੀ ਕੋਬਰੇ ਵਰਗੇ ਨੇ, ਮੈਨੂੰ ਦੱਸਣ ਨੂੰ ਆਉਂਦੇ ਨੇ। ਮੇਰਾ ਮਾਮਾ ਤਾਂ ਹੀ ਰੋਜ਼ ਫੋਨ ਕਰਕੇ ਕਹਿੰਦਾ ਕਹਿੰਦਾ ਬਲਜੋਤ ਨੂੰ ਭੇਜ ਦੇ, ਬਲਜੋਤ ਨੂੰ ਭੇਜ ਦੇ। ਮੈਂ ਨਹੀਂ ਆਂਦਾ ਨਾਨਕੇ।
ਉਹ ਨਹੀਂ, ਉਹ ਇੱਕੋ ਸਾਰ ਦੇ ਥੋੜੀ ਹੁੰਦੇ ਨੇ ਸਾਰੇ। ਉਹ ਤਾਂ ਪਤੰਦਰਾ ਤੈਨੂੰ ਪਿਆਰ ਕਰਦੇ ਨੇ ਤਾਂ ਫੋਨ ਕਰਦੇ ਨੇ, ਆ ਜਾ।
ਨਾਨਕੇ, ਮੇਰੇ ਨਾਨ ਮੇਰੇ ਨਾਨਕਿਆਂ ਨੂੰ ਪਤਾ ਲੱਗ ਗਿਆ ਵੀ ਮੇਰੀਆਂ ਛੁੱਟੀਆਂ ਹੋ ਗਈਆਂ, ਮੈਂ ਨਹੀਂ ਆਂਦਾ ਨਾਨਕੇ। ਹੁਣ ਮੇਰੇ ਤੋਂ ਵੀ ਕੰਮ ਕਰਾਉਣਗੇ, ਮੈਂ ਨਹੀਂ ਆਂਦਾ ਨਾਨਕੇ।
ਉਹ ਨਹੀਂ, ਕੁਛ ਨਹੀਂ ਹੁੰਦਾ, ਨਾਨਕੇ ਯਾਰ ਕੰਮ ਨਹੀਂ ਕਰਵਾਉਂਦੇ ਤੇ ਤੂੰ ਸਮਝ ਨਹੀਂ। ਬਹੁਤ ਵਧੀਆ ਨਾਨਕੇ ਨੇ ਤੇਰੇ। ਚੱਲ ਆ ਜਾ, ਤੈਨੂੰ ਛੱਡ ਕੇ ਆਵਾਂ।
ਨਹੀਂ ਨਹੀਂ, ਮੈਂ ਨਹੀਂ ਆਂਦਾ ਨਾਨਕੇ, ਮੈਂ ਤੋਂ ਵੀ ਕੰਮ ਹੋਊਗਾ।
ਉਹ ਚੱਲ।
ਨਾ ਨਾ ਨਾ,
ਉਹ ਬਾਈ ਰਹਿਣ ਦੇ, ਸੱਚ ਕਹਿੰਦਾ, ਰਹਿਣ ਦੇ, ਤੂੰ ਬੈਠਾ ਰਹਿ।
ਓਏ ਛੱਡ ਆਉਣ ਦੇ। ਉਹ ਛੱਡ।
ਉਹ ਤੂੰ ਬਹਿ ਜਾ।
ਉਹ ਮੈਂ ਨਹੀਂ ਆਣਾ ਨਾਨਕੇ, ਮੈਂ ਨਹੀਂ ਆਂਦਾ ਨਾਨਕੇ, ਮੈਂ ਨਹੀਂ ਆਂਦਾ ਨਾਨਕੇ, ਮੈਂ ਨਹੀਂ ਆਂਦਾ ਨਾਨਕੇ,
ਉਹ ਰਹਿਣ ਦੇ ਤਾਇਆ, ਰਹਿਣ ਦੇ, ਉਰੀ ਕਰਾ ਲੋ ਕੰਮ ਤੇ ਮਾੜਾ ਮੋਟਾ।
ਉਹ ਨਹੀਂ, ਨਾਨਕੇ
ਮੈਂ ਨਹੀਂ ਆਂਦਾ
ਉਹ
ਛੱਡ ਕੇ ਆਉਣਾ ਹੈ।
ਨਾਨਕੇ,
ਨਹੀਂ ਤਾਇਆ, ਨਿਆਣਾ ਹੈ, ਰਹਿਣ ਦੇ, ਉਹਨੇ ਜਾਣਾ ਨਹੀਂ।
ਮੈਂ ਨਹੀਂ ਆਂਦਾ ਨਾਨਕੇ, ਮੈਂ ਤੇ ਕੰਮ ਕਰਾਣਗੇ ਉਹ। ਮੈਂ ਨਹੀਂ ਆਂਦਾ ਨਾਨਕੇ, ਮੈਂ ਤਾਂ ਘਰੇ ਚੱਲਿਆ, ਰਹਿਣ ਦੋ। ਮੈਂ ਨਹੀਂ ਆਂਦਾ ਨਾਨਕੇ, ਮੈਂ ਨਹੀਂ ਆਂਦਾ ਨਾਨਕੇ, ਮੈਂ
ਉਹ ਨਹੀਂ,
ਰਹਿਣ ਦੇ ਯਾਰ ਬਾਈ,
ਨਹੀਂ ਆਂਦਾ ਨਾਨਕੇ।
ਉਹ ਚੱਲ।
ਬਾਈ ਰਹਿਣ ਦੇ। ਉਹ ਬਾਈ ਵਧੀਆ ਕਰਿਆ ਤੂੰ ਭੱਜ ਗਿਆ, ਭੱਜ ਗਿਆ, ਭੱਜ ਗਿਆ ਤੇ ਨਾਨਕੇ ਕਹਿਰ ਤੋਂ। ਵਧੀਆ ਵਧੀਆ, ਭੱਜ ਜਾ, ਭੱਜ ਜਾ।